ਤੁਹਾਡਾ electrical mind maker YouTube channel ਤੇ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ P S P C L ਵੱਲੋਂ ਜਿਹੜਾ ਇਸ਼ਤਿਹਾਰ ਜਾਰੀ ਕੀਤਾ ਗਿਆ C R A ਤਿੰਨ ਸੌ ਤਿੰਨ ਓਬਲੀਕ ਚੌਵੀ ਰਾਹੀਂ J E electrical, J E substation ਅਤੇ J E civil ਦੀਆਂ ਪੰਜ ਸੌ ਚੁਤਾਲੀ ਜਿਹੜੀਆਂ ਵੈਕੈਂਸੀ ਨੇ, ਪੋਸਟਾਂ ਨੇ, ਉਹਨਾਂ ਦੇ ਲਈ ਜਿਹੜਾ ਇਸ਼ਤਿਹਾਰ ਜਾਰੀ ਕੀਤਾ ਗਿਆ। ਇਸ ਦੇ ਲਈ ਆਨਲਾਈਨ ਐਪਲੀਕੇਸ਼ਨ ਦੀ ਮੰਗ ਕੀਤੀ ਗਈ ਹੈ, ਜਿਹੜੀਆਂ ਕਿ ਨੌਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋਏਗੀ ਅਤੇ ਇੱਕ ਮਾਰਚ ਦੋ ਹਜ਼ਾਰ ਚੌਵੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਜਿਹੜੇ ਉਮੀਦਵਾਰ J E ਲੱਗਣ ਲਈ ਚਾਹਵਾਨ ਨੇ, ਉਹ P S P C L ਦੀ ਵੈਬਸਾਈਟ ਜਿਹੜੀ ਇਸ ਇਸ਼ਤਿਹਾਰ ਦੇ ਵਿੱਚ ਨਜ਼ਰ ਆ ਰਹੀ ਹੈ, P S P C L dot in ਦੇ ਉੱਪਰ ਜਾ ਕੇ ਤੁਸੀਂ ਆਪਣੀ ਕੈਟਾਗਰੀ ਵਾਈਜ਼ ਔਰ ਪੋਸਟਾਂ ਦਾ ਬ੍ਰੇਕਅਪ ਦੇਖ ਸਕਦੇ ਹੋ। ਸੋ J E electrical ਅਤੇ J E sub station ਦੀ ਜਿਹੜੇ ਤਿਆਰੀ ਕਰਨਾ ਚਾਹੁੰਦੇ ਆ ਕੈਂਡੀਡੇਟ, ਉਹਨਾਂ ਦੇ ਲਈ ਇਸ ਚੈਨਲ ਦੇ ਉੱਪਰ ਵੀਡੀਓ ਆਉਂਦੀਆਂ ਰਹਿਣਗੀਆਂ। ਇਸ ਤੋਂ ਪਹਿਲਾਂ ਅਪ੍ਰੈਂਟਿਸ ਲਾਈਨਮੈਨ ਔਰ ਸਹਾਇਕ ਲਾਈਨਮੈਨ ਦੀ ਭਰਤੀ ਦੇ ਲਈ ਵੀ ਵੀਡੀਓ ਪਾਈਆਂ ਹੋਈਆਂ ਨੇ ਔਰ ਇਸੇ ਦੇ ਨਾਲ ਰਿਲੇਟਡ ਹੋਰ ਵੀਡੀਓ ਜਿਹੜੀਆਂ ਤਿਆਰੀ ਦੇ ਲਈ ਆਉਂਦੀਆਂ ਰਹਿਣਗੀਆਂ। ਸੋ ਬਣੇ ਰਹੋ electrical mind maker YouTube channel ਨਾਲ। ਧੰਨਵਾਦ।